Phagwara ਸ਼ਹਿਰ ਦੇ ਨੇੜਲੇ ਪਿੰਡ ਰਿਹਾਣਾ ਜੱਟਾਂ ਵਿਖੇ ਇੱਕੋ ਰਾਤ ਸ਼ਾਤਰ ਚੋਰਾਂ ਵੱਲੋਂ ਤਿੰਨ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੇ ਹੋਏ ਦੁਕਾਨਾਂ ਦੇ ਸ਼ਟਰ ਤੋੜ ਦੁਕਾਨਾਂ ਅੰਦਰ ਪਈ ਹਜ਼ਾਰਾਂ ਰੁਪਇਆਂ ਦੀ ਨਕਦੀ ਲੈ ਕੇ ਚੋਰਾਂ ਦੇ ਫਰਾਰ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਮੁਹੰਮਦ ਅਸਲਮ, ਸੁਨੀਲ ਅਤੇ ਅਸ਼ਵਨੀ ਜਸਵਾਲ ਨੇ ਦੱਸਿਆ ਕਿ ਉਹਨਾਂ ਦੀਆਂ ਰਿਹਾਣਾ ਜੱਟਾਂ ਮੇਨ ਅੱਡੇ ਵਿੱਚ ਦੁਕਾਨਾਂ ਹਨ ਅਤੇ ਬੀਤੀ ਰਾਤ ਤਕਰੀਬਨ ਸਾਢੇ ਤਿੰਨ ਵਜੇ ਤੋਂ ਬਾਅਦ ਮੋਟਰਸਾਈਕਲ ਤੇ ਸਵਾਰ ਹੋ ਕੇ ਸ਼ਾਤਰ ਚੋਰ ਆਉਂਦੇ ਹਨ ਅਤੇ ਉਹਨਾਂ ਦੀਆਂ ਦੁਕਾਨਾਂ ਦੇ ਸ਼ਟਰ ਤੋੜ ਕੇ ਦੁਕਾਨਾਂ ਅੰਦਰ ਗੱਲਿਆਂ ਵਿੱਚ ਪਿਆ ਹਜ਼ਾਰਾਂ ਰੁਪਇਆਂ ਦਾ ਕੈਸ਼ ਲੈ ਕੇ ਰਫੂ ਚੱਕਰ ਹੋ ਜਾਂਦੇ ਹਨ। ਉਹਨਾਂ ਦੱਸਿਆ ਕਿ ਉਹਨਾਂ ਦੀਆਂ ਦੁਕਾਨਾਂ ਤੇ ਹੋਈ ਇਸ ਚੋਰੀ ਦੀ ਵਾਰਦਾਤ ਨਾਲ ਉਹਨਾਂ ਦਾ ਹਜ਼ਾਰਾਂ ਰੁਪਇਆਂ ਦਾ ਨੁਕਸਾਨ ਹੋ ਗਿਆ ਹੈ। ਅੱਗੇ ਜਾਣਕਾਰੀ ਦਿੰਦਿਆਂ ਉਹਨਾਂ ਦੱਸਿਆ ਕਿ ਇਸ ਸਾਰੀ ਘਟਨਾ ਦੇ ਸਬੰਧ ਵਿੱਚ ਉਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਅਤੇ ਪੁਲਿਸ ਨੇ ਮੌਕੇ ਤੇ ਪਹੁੰਚ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਉਹਨਾਂ ਪ੍ਰਸ਼ਾਸਨ ਕੋਲੋਂ ਮੰਗ ਕੀਤੀ ਹੈ ਕਿ ਇਹੋ ਜਿਹੇ ਭੈੜੇ ਅਨਸਰਾਂ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਤਾਂ ਜੋ ਇਲਾਕੇ ਵਿੱਚ ਦੁਕਾਨਦਾਰ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕਣ। Phagwara ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਨਾ ਜੀ ਆਪਣਾ?
ਮੇਰਾ ਨਾਮ ਅਸ਼ਵਨੀ ਜੈਸਵਾਲ।
ਹਾਂਜੀ।
ਅਸ਼ਵਨੀ ਜੈਸਵਾਲ।
ਹਾਂਜੀ ਸਰ, ਕਿਸ ਰੋਡ ਦੇ ਉੱਪਰ ਦੁਕਾਨ ਹੈ ਆਪਣੀ?
ਇਹ ਬਘਾਣਾ ਰੋਡ ਦੇ ਸਾਹਮਣੇ ਦੁਕਾਨ ਹੈ ਜੀ, ਅਭੀ ਗਾਰਮੈਂਟ, ਮੇਰੇ ਛੋਟੇ ਬ੍ਰਦਰ ਦੀ ਦੁਕਾਨ ਹੈ ਇਹ।
ਅੱਛਾ ਜੀ।
ਇਹ ਰਾਤੀ ਚੋਰੀ ਹੋਈ ਹੈ ਸਵਾ ਤਿੰਨ, ਸਾਢੇ ਤਿੰਨ ਦੇ ਵਿੱਚ।
ਅਤੇ ਕੀ ਸਮਾਨ ਵਗੈਰਾ ਸੀਗਾ ਆਪਣਾ?
ਕੈਸ਼ ਹੀ ਲੈ ਕੇ ਗਏ ਜੀ। ਸੋਲ ਇਹ ਅਭੀ ਗਾਰਮੈਂਟ।
ਕਿਸ ਨਾਂ ਦੇ ਉੱਪਰ ਮਤਲਬ ਕਿ ਦੁਕਾਨ ਆ? ਅਤੇ ਕੈਸ਼ ਕਿੰਨਾ ਕੁ ਲੈ ਗਏ?
ਸੋਲਾਂ ਹਜ਼ਾਰ ਰੁਪਈਏ, ਸੋਲਾਂ ਹਜ਼ਾਰ।
ਹਾਂਜੀ। ਕੋਈ ਸੀ ਸੀ ਟੀ ਕੈਮਰੇ 'ਚ ਆਇਆ ਜੀ?
ਸੀਸੀਟੀ ਕੈਮਰੇ ਇੱਧਰ ਤਾਂ ਹੈ ਨਹੀਂਗਾ ਫਿਲਹਾਲ, ਅਸੀਂ ਦੇਖਦੇ ਹਾਂ, ਅਸੀਂ ਕੀਤਾ ਨਹੀਂਗਾ ਚੈੱਕ। ਬਾਕੀ ਜਿਹੜੀਆਂ ਦੋ ਚੋਰੀਆਂ ਆਈਆਂ ਉਹਦੇ ਵਿੱਚ ਸੀਸੀਟੀਵੀ ਵਿੱਚ ਆਇਆ ਹੈ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਕੀਤੀ ਹੈ, ਸਵੇਰੇ ਪੁਲਿਸ ਵਾਲੇ ਆਏ ਸੀਗੇ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ, ਜਿੱਦਾਂ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ?
ਚੋਰੀਆਂ ਵੱਧ ਰਹੀਆਂ ਬਸ, ਹਾਂ, ਇਹਦੇ ਬਾਰੇ ਕੁਝ ਪ੍ਰਸ਼ਾਸਨ ਨੂੰ ਕੁਝ ਕਰਨਾ ਚਾਹੀਦਾ।
ਹਾਂਜੀ। ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਮੁਹੰਮਦ ਅਸਲਮ।
ਹਾਂਜੀ, ਕਿਸ ਰੋਡ ਦੇ ਉੱਪਰ ਇਹ ਆਪਣੀ ਦੁਕਾਨ ਆ?
ਆਪਣੀ ਰੋਡ ਬਘਾਣਾ ਰੋਡ 'ਤੇ ਹੈ ਜੀ, ਰਿਹਾਣਾ ਜੱਟਾਂ।
ਅਤੇ ਸਰ, ਮਾਮਲਾ ਕੀ ਹੈ ਜਿਹੜਾ?
ਮਾਮਲਾ ਸਰ, ਰਾਤ ਤਿੰਨ ਵੱਜ ਕੇ ਤਕਰੀਬਨ ਚਾਲੀ ਕੁ ਮਿੰਟ ਦੇ ਲਗਭਗ ਅਸੀਂ ਕੈਮਰੇ 'ਚ ਦੇਖਿਆ ਆ ਕਿ ਤਿੰਨ ਬੰਦੇ ਆਉਂਦੇ ਨੇ ਮੋਟਰਸਾਈਕਲ 'ਤੇ ਅਤੇ ਉਹ ਗੱਲਾ ਲੈ ਜਾਂਦੇ ਨੇ ਪੱਟ ਕੇ। ਪਹਿਲਾਂ ਸ਼ਟਰ ਪੱਟਦੇ ਨੇ, ਫਿਰ ਉਹ ਗੱਲਾ ਪੱਟ ਕੇ ਲੈ ਜਾਂਦੇ ਨੇ।
ਅਤੇ ਕਿੰਨਾ ਕੁ ਨੁਕਸਾਨ ਹੋਇਆ ਆਪਣਾ?
ਹੈਗਾ ਜੀ ਪੰਜ ਪੰਜ ਸੱਤ ਹਜ਼ਾਰ ਦਾ ਨੁਕਸਾਨ ਹੈਗਾ ਜੀ।
ਕੈਸ਼ ਹੀ ਲੈ ਕੇ ਗਏ?
ਹਾਂ, ਕੈਸ਼ ਹੀ ਲੈ ਕੇ ਗਏ ਜੀ।
ਹੋਰ ਤਾਂ ਨਹੀਂ ਕੋਈ ਚੀਜ਼ ਵਗੈਰਾ ਲੈ ਗਏ?
ਨਹੀਂ, ਹੋਰ ਨਹੀਂ ਕੋਈ ਚੀਜ਼ ਲੈ ਕੇ ਗਏ ਜੀ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਹਾਂ ਜੀ, ਕੰਪ ਪੁਲਿਸ ਆਈ ਹੈ ਅਤੇ ਕੰਪਲੇਂਟ ਲਿਖ ਕੇ ਲੈ ਕੇ ਗਈ ਹੈ ਜੀ।
ਅਤੇ ਕੈਮਰੇ 'ਚ ਤਿੰਨ ਵਿਅਕਤੀ ਆਏ ਆ?
ਤਿੰਨ ਵਿਅਕਤੀ ਆਏ ਜੀ ਕੈਮਰੇ ਦੇ ਵਿੱਚ।
ਕੀ ਮੂੰਹ ਸਿਰ ਲਪੇਟੇ ਹੋਏ ਸੀ ਜਾਂ ਕਿੱਦਾਂ?
ਹਾਂ, ਉਹਨਾਂ ਦੇ ਮੂੰਹ ਸਿਰ ਬੰਨੇ ਹੋਏ, ਮੋਟਰਸਾਈਕਲ 'ਤੇ ਆਏ ਨੇ ਜੀ। ਉਹ ਚਾਰ ਦਫਾ ਆਏ ਨੇ, ਚਾ ਚੌਥੀ ਦਫਾ ਉਹ ਗੱਲਾ ਪੱਟ ਕੇ ਲੈ ਕੇ ਗਏ ਨੇ ਜੀ।
ਭਾਜੀ।
ਇਹ ਬੋਲੂਗਾ ਬਾਅਦ।
ਹਾਂਜੀ, ਕੀ ਨਾਂ ਜੀ ਆਪਣਾ ਭਾਜੀ?
ਨੀਲ ਜੁਨੇਜਾ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ?
ਅਹ ਪੈ- ਪੈਸੇ ਗੱਲੇ ਚੋਂ ਕੱਢ ਕੇ ਲੈ ਗਿਆ ਰਾਤੀ ਤਿੰਨ ਸਵਾ ਤਿੰਨ ਵਜੇ।
ਕਿੰਨੇ ਪੈਸੇ ਸੀਗੇ?
ਦਸ ਪੰਦਰਾਂ ਹਜ਼ਾਰ ਰੁਪਇਆ ਹੋਊ, ਦਸ ਪੰਦਰਾਂ ਹਜ਼ਾਰ।
ਹਾਂਜੀ। ਕਾਹਦੀ ਦੁਕਾਨ ਆਪਣੀ, ਕਿਸ ਰੋਡ ਦੇ ਉੱਪਰ ਆ?
ਮਨਿਆਰੀ ਦੀ ਆ, ਰੋਡ ਰਿਹਾਣਾ ਜੱਟਾਂ,
ਨਹੀਂ, ਕਿਸ ਨਾਂ ਦੇ ਉੱਪਰ ਦੁਕਾਨ ਹੈ?
ਸ਼ੀਲੇ ਦੀ ਹੱਟੀ, ਸ਼ੀਲੇ ਦੀ ਹੱਟੀ,
ਹਾਂਜੀ। ਸ਼ੀਲੇ ਦੀ ਹੱਟੀ। ਅਤੇ ਕਿੱਥੇ ਹੈ ਦੁਕਾਨ?
ਅੱਡੇ ਦੇ ਵਿੱਚ,
ਹਰਿਆਣਾ ਜੱਟਾਂ ਅੱਡੇ 'ਚ।
ਹਾਂ।
ਸਕੂਲ, ਹਾਈ ਸਕੂਲ ਦੇ ਕੋਲ।
ਅਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਲਿਖ ਕੇ ਲੈ ਗਿਆ, ਲਿਖ ਕੇ ਲੈ ਗਏ।
ਪੁਲਿਸ ਆਈ ਸੀ ਮੌਕੇ 'ਤੇ? ਪੁਲਿਸ ਆਈ ਸੀ?
ਹਾਂਜੀ।
ਕੋਈ ਸੀ ਸੀ ਟੀ ਕੈਮਰੇ 'ਚ ਬੰਦੇ ਆਏ ਹੋਊਗਾ?
ਬੰਦੇ ਆਉਂਦੇ ਪਰ ਸ਼ਕਲ ਨਹੀਂ ਪਛਾਣ ਹੁੰਦੇ। ਮੋਟਰ ਤਿੰਨ।
ਕਿੰਨੇ ਬੰਦੇ ਸੀਗੇ ਜੀ? ਤਿੰਨ ਬੰਦੇ ਕਾਹਤੇ ਆਏ, ਮੋਟਰਸਾਈਕਲ 'ਤੇ?
ਇੱਕ ਮੋਟਰਸਾਈਕਲ, ਪਲਸਰ ਮੋਟਰਸਾਈਕਲ ਹੈ।
ਅੱਛਾ ਜੀ, ਕੋਈ ਮੂੰਹ ਵਗੈਰਾ ਬੰਨੇ ਹੋਏ ਸੀ?
ਮੂੰਹ ਬੰਨੇ ਸੀ, ਇੱਕ ਜਣਾ ਅੰਦਰ ਆਇਆ।
ਕਿੰਨੇ ਕੁ ਵਜੇ ਦਾ ਸਮਾਂ ਸੀਗਾ ਜੀ?
ਹੂੰ।
ਕਿੰਨੇ ਕੁ ਵਜੇ ਦਾ ਸਮਾਂ ਸੀ?
ਇਹ ਤਿੰਨ ਤੋਂ ਲੈ ਕੇ ਸਾਢੇ ਤਿੰਨ ਤਾਈਂ।
ਹਾਂ, ਅਤੇ ਕੀ ਮੰਗ ਰੱਖਦੇ ਆਪਾਂ ਪ੍ਰਸ਼ਾਸਨ ਕੋਲ, ਜਿੱਦਾਂ ਸ਼- ਮ- ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ?
ਬਸ ਵਾਰਦਾਤ ਤੇ ਅਮਲਿਆਂ ਨੂੰ ਫੜਨਾ ਚਾਹੀਦਾ, ਭੰਗਿਆਂ ਨੂੰ, ਹੋਰ ਕੀ।
ਹਾਂਜੀ,
ਹਾਂਜੀ।
ਅਤੇ ਕੈਸ਼ ਹੀ ਲੈ ਗਏ, ਹੋਰ ਤਾਂ ਨਹੀਂ ਕੋਈ ਨੁਕਸਾਨ ਕਰਕੇ?
ਬਸ ਹੋਰ ਕੁਛ ਨਹੀਂ, ਕੋਈ ਨਹੀਂ, ਇੱਕ ਜਣਾ ਅੰਦਰ ਆਇਆ ਬਸ।